ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਰੈਸਪੀ, ਜੋ ਕਿ ਆਪਾਂ ਆਲੂਆਂ ਤੋਂ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਨਾਲ ਵਾਲਾ ਘੰਟੀ ਵਾਲਾ ਬਟਨ ਵੀ ਦਬਾ ਦੇਣਾ, ਤਾਂ ਕਿ ਜੋ ਵੀ ਆਪਾਂ ਨਿਊ ਵੀਡੀਓ ਲੈ ਕੇ ਆਉਣੀ ਹੈ ਰੈਸਪੀ, ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਅੱਜ ਆਪਾਂ ਬਣਾਵਾਂਗੇ ਜੀ, ਤੁਹਾਨੂੰ ਪਤਾ ਹੀ ਹੈ ਜਿਵੇਂ ਸਾਵਣ ਦਾ ਮਹੀਨਾ ਚੱਲ ਰਿਹਾ ਹੈ ਤੇ ਵਰਤ ਚੱਲ ਰਹੇ ਨੇ ਸਾਵਣ ਦੇ, ਤੇ ਆਪਾਂ ਵਰਤ ਸਪੈਸ਼ਲ ਅੱਜ ਆਲੂ ਦਾ ਹਲਵਾ ਬਣਾ ਕੇ ਕਰਾਂਗੇ ਤਿਆਰ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ। ਤੇ ਵੈਸੇ ਵੀ ਜਦੋਂ ਵੀ ਤੁਹਾਡਾ ਕਦੇ ਦਿਲ ਕਰੇ ਤਾਂ ਇਹ ਮਿੱਠਾ ਖਾਣ ਨੂੰ ਦਿਲ ਕਰੇ ਤਾਂ ਤੁਸੀਂ ਇਹ ਹਲਵਾ ਬਣਾ ਕੇ ਖਾ ਸਕਦੇ ਹੋ। ਇਹ ਹਲਵਾ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ। ਤੇ ਇੱਧਰ ਆਪਾਂ ਆਲੂ ਲਏ ਨੇ ਜੀ, ਆਲੂਆਂ ਨੂੰ ਆਪਾਂ ਉਬਾਲ ਲਿਆ ਤੇ ਆਲੂ ਆਪਾਂ ਉਬਾਲ ਲਏ ਨੇ, ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ ਜੀ। ਇਹ ਹਲਵਾ ਇੰਨਾ ਜ਼ਿਆਦਾ ਟੇਸਟੀ ਬਣਦਾ ਜੀ ਤੇ ਤੁਸੀਂ ਜ਼ਰੂਰ ਟਰਾਈ ਕਰਨਾ ਤੇ ਵੀਡੀਓ ਫੁੱਲ ਵਾਚ ਕਰਨਾ ਜੀ। ਤੇ ਇੱਧਰ ਆਪਾਂ ਲਏ ਹੈ ਜੀ ਖੰਡ ਤੇ ਬਦਾਮ ਲਏ ਨੇ। ਬਦਾਮ ਬਿਲਕੁਲ ਆਪਸ਼ਨ ਹੈ ਜੀ, ਜੇ ਤੁਸੀਂ ਘਰ ਵਿੱਚ ਹੈਗੇ ਤਾਂ ਲੈ ਸਕਦੇ ਹੋ, ਨਹੀਂ ਨਹੀਂ ਲੈਣੇ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਚਲੋ ਜੀ, ਆਪਾਂ ਆਲੂਆਂ ਨੂੰ ਨਾ ਛਿੱਲ ਲੈਣੇ ਉੱਪਰੋਂ ਉੱਪਰੋਂ ਚੰਗੀ ਤਰ੍ਹਾਂ ਛਿੱਲ ਕੇ ਤੇ ਫਿਰ ਆਪਾਂ ਦੱਸਦੇ ਹਾਂ ਤੁਹਾਨੂੰ ਹਲਵਾ ਬਣਾਉਣਾ। ਇਹ ਬਹੁਤ ਟੇਸਟੀ ਹਲਵਾ ਬਣਦਾ ਤੇ ਬਹੁਤ ਹੀ ਸੌਖਾ ਹੈ ਜੀ ਇਹ ਹਲਵਾ ਬਣਾਉਣਾ। ਤੇ ਆਪਾਂ ਸਾਰੇ ਆਲੂ ਛਿੱਲ ਲੈਣੇ ਜੀ। ਲਓ ਜੀ, ਆਲੂ ਆਪਾਂ ਸਾਰੇ ਛਿੱਲ ਲਏ ਉੱਪਰੋਂ ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲੈਣੇ ਆ। ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਜੀ ਤੇ ਹੁਣ ਫੇਰ ਆਪਾਂ ਇਸ ਦਾ ਹਲਵਾ ਬਣਾ ਕੇ ਤਿਆਰ ਕਰਾਂਗੇ। ਇਹ ਹਲਵਾ ਇੰਨਾ ਟੇਸਟੀ ਬਣਦਾ ਜੀ, ਜੇ ਤੁਹਾਡਾ ਕਦੇ ਵੀ ਮਨ ਕਰੇ ਮਿੱਠਾ ਖਾਣ ਨੂੰ ਤਾਂ ਤੁਸੀਂ ਇਹ ਹਲਵਾ ਬਣਾ ਕੇ ਖਾ ਸਕਦੇ ਹੋ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਇਹ ਹਲਵਾ ਵਰਤ ਵਿੱਚ ਵੀ ਬਣਾ ਕੇ ਖਾਧਾ ਜਾਂਦਾ ਜੀ। ਤੇ ਜਿਵੇਂ ਹੁਣ ਸਾਵਣ ਦੇ ਵਰਤ ਚੱਲ ਰਹੇ ਨੇ ਤੇ ਸਾਵਣ ਦੇ ਵਰਤ ਵਿੱਚ ਤੁਸੀਂ ਇਹ ਹਲਵਾ ਬਣਾ ਕੇ ਖਾ ਸਕਦੇ ਹੋ। ਬਹੁਤ ਟੇਸਟੀ ਹਲਵਾ ਬਣਦਾ ਜੀ ਇਹ। ਲਓ ਜੀ, ਆਪਾਂ ਸਾਰੇ ਆਲੂ ਮੈਸ਼ ਕਰ ਲਏ ਨੇ ਤੇ ਇੱਧਰ ਆਪਾਂ ਕੜਾਹੀ ਗਰਮ ਹੋਣ ਲਈ ਰੱਖ ਦਿੱਤੀ ਤੇ ਕੜਾਹੀ ਵਿੱਚ ਪਾ ਦਿੱਤਾ ਆਪਾਂ ਘਿਓ ਜੀ। ਤੇ ਇਸ ਵਿੱਚ ਆਪਾਂ ਸਾਰੇ ਆਲੂ ਪਾ ਦੇਵਾਂਗੇ ਹੁਣ। ਲਓ ਜੀ, ਸਾਰੇ ਪਾ ਦਿੱਤੇ। ਲਓ ਜੀ, ਆਪਾਂ ਸਿਮ ਗੈਸ ਤੇ ਭੁੰਨਣਾ ਹੈ ਇਹ ਆਲੂਆਂ ਨੂੰ, ਨਹੀਂ ਤਾਂ ਇਹ ਆਪਣੀ ਦੂਸਰੀ ਕੜਾਹੀ ਹੈ ਜੀ, ਇਸ ਕੜਾਹੀ ਵਿੱਚ ਥੱਲੇ ਚਿਪਕ ਜਾਂਦੇ ਨੇ। ਇਹ ਆਪਾਂ ਬਿਲਕੁਲ ਸਿਮ ਗੈਸ ਤੇ ਇਹਨਾਂ ਨੂੰ ਆਲੂਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਬਹੁਤ ਟੇਸਟੀ ਹਲਵਾ ਬਣਦਾ ਜੀ। ਜੇ ਕਦੇ ਵੀ ਤੁਹਾਡਾ ਮਨ ਕਰੇ ਮਿੱਠਾ ਖਾਣ ਨੂੰ ਤਾਂ ਤੁਸੀਂ ਇਸ ਤਰੀਕੇ ਨਾਲ ਹਲਵਾ ਬਣਾ ਕੇ ਖਾ ਸਕਦੇ ਹੋ। ਤੇ ਇਹ vrat ਸਪੈਸ਼ਲ ਹੈ ਜੀ, ਤੇ vrat ਵਿੱਚ ਤਾਂ ਇਹ ਆਪਾਂ ਬਣਾਉਣੀ ਹੈ। ਤੇ ਹੁਣ ਸਾਵਣ ਦੇ vrat ਚੱਲ ਰਹੇ ਨੇ ਤੇ ਆਪਾਂ ਇਸ ਇਹ ਰੈਸਪੀ ਲੈ ਕੇ ਆਏ ਹਾਂ ਤੁਹਾਡੇ ਲਈ, ਤੇ ਤੁਸੀਂ ਬਣਾਓ ਤੇ ਬਹੁਤ ਟੇਸਟੀ ਬਣਦੀ ਹੈ ਜੀ ਇਹ ਰੈਸਪੀ। ਇਸੇ ਤਰ੍ਹਾਂ ਹੀ ਆਪਾਂ ਜੀ ਹਲਕੇ ਹਲਕੇ ਸੇਕ ਤੇ ਭੁੰਨਾਂਗੇ। ਲਓ ਜੀ, ਆਪਣੇ ਆਲੂ ਬਿਲਕੁਲ ਭੁੱਜ ਗਏ ਨੇ, ਚੰਗੀ ਤਰ੍ਹਾਂ ਫਿਰਨ ਲੱਗ ਗਏ ਜੀ, ਆਪਣੀ ਕੜਾਹੀ ਛੱਡ ਗਏ ਆਲੂ। ਆਹ ਦੇਖੋ ਜੀ, ਚੰਗੀ ਤਰ੍ਹਾਂ ਫਿਰਦੇ ਨੇ। ਜਦੋਂ ਇਸ ਤਰ੍ਹਾਂ ਫਿਰਨ ਲੱਗ ਜਾਣ, ਚੰਗੀ ਤਰ੍ਹਾਂ ਕੜਾਹੀ ਨੂੰ ਛੱਡ ਦੇਣ, ਤਾਂ ਇਸ ਟਾਈਮ ਤੁਸੀਂ ਇਸ ਵਿੱਚ ਖੰਡ ਪਾਉਣੀ ਹੈ ਜੀ, ਪਹਿਲਾਂ ਨਹੀਂ ਪਾਉਣੀ। ਜੇ ਆਪਾਂ ਪਹਿਲਾਂ ਖੰਡ ਪਾ ਦਿੱਤੀ ਤਾਂ ਇਹ ਆਪਣੀ ਕੜਾਹੀ ਵਿੱਚ ਚਿਪਕ ਜਾਣਗੇ ਜੀ। ਤੇ ਹੁਣ ਦੇਖੋ ਜੀ, ਚੰਗੀ ਤਰ੍ਹਾਂ ਫਿਰ ਰਹੇ ਨੇ। ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਜੀ ਖੰਡ। ਖੰਡ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ ਜੀ, ਘੱਟ ਵੱਧ ਪਾ ਸਕਦੇ ਹੋ, ਪਰ ਇਸ ਵਿੱਚ ਥੋੜ੍ਹਾ ਜਿਹਾ ਮਿੱਠਾ ਜ਼ਿਆਦਾ ਵਧੀਆ ਲੱਗਦਾ ਜੀ। ਹੁਣ ਆਪਾਂ ਚੰਗੀ ਤਰ੍ਹਾਂ ਇਸੇ ਤਰ੍ਹਾਂ ਹੀ ਮਿਕਸ ਕਰਾਂਗੇ ਜੀ। ਇਹ ਹਲਵਾ ਬਹੁਤ ਟੇਸਟੀ ਬਣੂਗਾ ਜੀ, ਬਹੁਤ ਜ਼ਿਆਦਾ ਟੇਸਟੀ ਬਣਦਾ, ਤੁਸੀਂ ਟਰਾਈ ਜ਼ਰੂਰ ਕਰਨਾ ਜੀ। ਖੰਡ ਪਾਈ ਹੋਈ ਹੈ ਜੀ, ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਖੰਡ ਨੂੰ, ਜਿੰਨਾ ਦੇਰ ਇਹ ਖੰਡ ਆਪਣੀ ਜਿੰਨੀ ਦੇਰ ਤੱਕ ਪਿਘਲਦੀ ਨਹੀਂ। ਤੇ ਜਦੋਂ ਖੰਡ ਪਿਘਲ ਗਈ ਫਿਰ ਫਿਰ ਜੀ ਇਹ ਆਪਣਾ ਹਲਵਾ ਬਿਲਕੁਲ ਫਿਰਨ ਲੱਗ ਜੂਗਾ, ਕੜਾਹੀ ਨੂੰ ਛੱਡ ਜੂਗਾ ਇਹ। ਜਿੰਨੀ ਦੇਰ ਤੱਕ ਆਪਣੀ ਖੰਡ ਪਿਘਲਦੀ ਨਹੀਂ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਪਕਾਵਾਂਗੇ ਜੀ। ਲਓ ਜੀ, ਹਲਵਾ ਬਣ ਗਿਆ ਆਪਣਾ। ਦੇਖੋ ਜੀ, ਚੰਗੀ ਤਰ੍ਹਾਂ ਕੜਾਹੀ ਨੂੰ ਛੱਡ ਗਿਆ ਤੇ ਫਿਰਨ ਲੱਗ ਗਿਆ। ਲਓ ਜੀ, ਦੇਖੋ ਆਪਣਾ ਹਲਵਾ ਬਹੁਤ ਟੇਸਟੀ ਬਣਿਆ ਜੀ। ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਡਾ ਹਲਵਾ ਬਹੁਤ ਹੀ ਟੇਸਟੀ ਬਣੂਗਾ ਜੀ, ਬਿਲਕੁਲ ਵੀ ਕੜਾਹੀ ਨਾਲ ਨਹੀਂ ਚਿਪਕਦਾ। ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ, ਬਿਨਾਂ ਨੌਨ ਸਟਿਕ ਕੜਾਹੀ ਤੋਂ ਬਣਾਇਆ ਆਪਾਂ, ਸਿੰਪਲ ਕੜਾਹੀ ਵਿੱਚ। ਤੇ ਦੇਖੋ ਜੀ, ਹੁਣ ਆਪਣਾ ਹਲਵਾ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਕਿਵੇਂ ਚੰਗੀ ਤਰ੍ਹਾਂ ਫਿਰ ਰਿਹਾ ਜੀ, ਬਿਲਕੁਲ ਕੜਾਹੀ ਵਿੱਚ ਨਹੀਂ ਚਿਪਕਿਆ। ਲਓ ਜੀ, ਹੁਣ ਆਪਾਂ ਗੈਸ ਕਰ ਦਿੰਨੇ ਹਾਂ ਆਫ ਜੀ। ਹਲਵਾ ਬਣ ਕੇ ਆਪਣਾ ਤਿਆਰ ਹੈ।
ਹੁਣ ਆਪਾਂ ਹਲਵੇ ਨੂੰ ਕੜਾਹੀ ਵਿੱਚੋਂ ਬਾਹਰ ਕੱਢਾਂਗੇ ਜੀ। ਬਹੁਤ ਟੇਸਟੀ ਸਰਵ ਕਰਾਂਗੇ ਖਾਣ ਲਈ ਜੀ। ਇਹ ਬਹੁਤ ਟੇਸਟੀ ਹਲਵਾ ਬਣਦਾ ਹੈ, ਬਹੁਤ ਟੇਸਟੀ ਬਣਿਆ, ਤੁਸੀਂ ਯਕੀਨ ਮੰਨਿਓ ਤੇ ਬਣਾਇਓ, ਜ਼ਰੂਰ ਟਰਾਈ ਕਰਿਓ। ਲਓ ਜੀ, ਹਲਵਾ ਆਪਾਂ ਕੱਢ ਲਿਆ ਕੜਾਹੀ ਵਿੱਚੋਂ ਬਾਹਰ। ਹੁਣ ਆਪਾਂ ਉੱਪਰ ਲਗਾ ਦਾਂਗੇ ਬਦਾਮ ਜੀ। ਇਹ ਹਲਵਾ ਬਹੁਤ ਟੇਸਟੀ ਬਣਦਾ ਜੀ। ਲਓ ਜੀ, ਹਲਵਾ ਬਣ ਕੇ ਤਿਆਰ ਹੈ। ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਹਲਵਾ ਤੁਹਾਨੂੰ ਪਸੰਦ ਆਇਆ, ਕਿਸ ਕਿਸ ਨੂੰ ਪਸੰਦ ਆਇਆ ਜੀ, ਜ਼ਰੂਰ ਦੱਸਿਓ। ਦੇਖੋ ਜੀ, ਬਹੁਤ ਟੇਸਟੀ ਬਣਦਾ ਇਹ ਹਲਵਾ। ਲਓ ਜੀ, ਬਹੁਤ ਵਧੀਆ ਤੇ ਟੇਸਟੀ ਹਲਵਾ ਤਿਆਰ ਹੈ। ਅੱਜ ਦੀ ਰੈਸਪੀ the and ਆਪਾਂ ਇੱਥੇ ਕਰਾਂਗੇ ਜੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਿਊ ਰੈਸਪੀ ਨਾਲ। ਤਬ ਤੱਕ ਲਈ ਬਾਏ ਬਾਏ ਜੀ। ਤੇ ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਕਿਸ ਤਰ੍ਹਾਂ ਦੀ ਇਹ ਰੈਸਪੀ ਲੱਗੀ। ਬਾਏ ਬਾਏ, ਮਿਲਦੇ ਹਾਂ ਜੀ ਕੱਲ੍ਹ।